ਬਈ ਆ ਫੱਟੀਆਂ ਫੁੱਟੀਆਂ ਦੀ ਸਾਰੀ ਚੈੱਕ ਕਰਵਾ ਦਿਓ, ਫੱਟੀਆਂ ਦੀ ਸਾਰੀ ਚੈੱਕ ਕਰਵਾ ਦਿਓ।
ਫੱਟੀਆਂ ਪਿਛਲੇ ਵਾਰੀ ਬਦਲੀਆਂ, ਨਵੀਆਂ ਫੱਟੀਆਂ ਜੀ ਬਿਲਕੁਲ।
ਤੇ ਆਹ ਕੰਡੀਸ਼ਨ ਦੀ ਵੀ ਸਾਰੀ ਓਰੀਜਨਲ ਆ ਬਈ ਹੈ?
ਇਹਦੇ ਟਾਇਰ ਜੀ 85 90 ਪੈਸੇ ਆ ਟਾਇਰ ਜੀ ਇਹਦੇ।
ਹਾਂ, ਫਰੰਟ ਟਾਇਰ 85 90 ਪੈਸੇ ਬਾਈ MRF ਦੇ ਟਾਇਰ ਨੇ।
MRF ਦੇ ਟਾਇਰ ਆ ਜੀ। ਹਾਂਜੀ ਹਾਂਜੀ।
ਰਿਮਾਂ ਦੀ ਚੈੱਕ ਕਰਵਾ ਦੀ ਵੀਰੇ ਪ੍ਰਗਟ।
ਹਾਂਜੀ ਹਾਂਜੀ।
ਰਿਮਾਂ ਦੀ ਚੈੱਕ ਕਰਵਾ ਦਿਓ। 21 ਚ ਟਾਇਰ ਪਏ ਆ, 5-7% ਆ ਜਿਵੇਂ ਕਹਿੰਦੀ ਟਾਇਰ ਘਸੇ ਹੋਏ ਆ।
ਹਾਂਜੀ ਹਾਂਜੀ, 21 ਦੇ ਮਾਰ ਕੇ।
ਆਹ ਐਲੀਵੇਟਰਾਂ ਦੀ ਵੀ ਚੈੱਕ ਕਰਵਾ ਦੇ ਬਾਈ।
ਸਾਰੇ ਬੈਰਿੰਗ ਬਾਈ ਕੋਈ
ਆਹ ਕੰਡੀਸ਼ਨ ਓਰੀਜਨਲ ਹੀ ਆ ਕੰਡੀਸ਼ਨ
ਬੈਰਿੰਗ ਕੋਈ ਬਦਲਣ ਦੀ ਲੋੜ ਨਹੀਂ ਜੀ ਜਮਾਂ ਜੀ।
ਅੱਛਾ, ਬੈਰਿੰਗ ਬਾਈ ਦੇਖ, ਬਾਈ ਕਹਿੰਦਾ ਸਾਰੇ ਬੈਰਿੰਗ ਵੀ ਨਵੇਂ ਪਏ ਹੋਏ ਆ।
ਸਾਰੇ ਨਵੇਂ ਬੈਰਿੰਗ ਆ ਜੀ ਪਾਏ ਵੇ। ਹਾਂਜੀ ਹਾਂਜੀ।
ਆਹ ਪੱਖੇ ਪੁੱਖੇ ਦੀ ਵੀ ਇੱਥੋਂ ਚੈੱਕ ਕਰਵਾ ਦਿਓ। ਹੈਂ, ਅੱਜ ਮਿੱਤਰੋ ਬਰਨਾਲੇ ਜ਼ਿਲ੍ਹੇ ਦੇ ਪਿੰਡ ਨਾ ਆਪਾਂ ਦੀਪਗੜ੍ਹ ਦੇ ਵਿੱਚ ਆਏ ਹੋਏ ਆ। ਇਹ ਦੀਪਗੜ੍ਹ ਪਿੰਡ ਭਦੌੜ ਦੇ ਬਿਲਕੁਲ ਨੇੜੇ ਪੈ ਜਾਂਦਾ ਹੈ। ਭਦੌੜ ਅੱਜ ਕੱਲ੍ਹ ਬਹੁਤ ਚਰਚਾ ਦੇ ਵਿੱਚ ਹੈ, ਬਹੁਤ ਟ੍ਰੈਂਡਿੰਗ ਦੇ ਵਿੱਚ ਹੈ, ਤੁਸੀਂ ਸਾਰੇ ਹੀ ਜਾਣਦੇ ਹੋ, ਕਿਉਂਕਿ ਇੱਥੋਂ ਦੇ ਨਾ ਤਿੰਨ ਗਾਉਣ ਵਾਲੇ, ਜਾਣੀ ਕਿ ਤਿੰਨ ਸਿੰਗਰ, ਜਿਨ੍ਹਾਂ ਦੇ ਵਿੱਚੋਂ ਹਸਤਿੰਦਰ ਜੀ ਖਾਨ ਤੇ ਅਰਜਨ ਢਿੱਲੋਂ ਬਹੁਤ ਜ਼ਿਆਦਾ ਮਸ਼ਹੂਰ ਨੇ। ਉਹਨਾਂ ਦੇ ਪਿੰਡ ਤੋਂ 3 ਕੁ ਕਿਲੋਮੀਟਰ ਦੀ ਦੂਰੀ ਤੇ ਨਾ ਪਿੰਡ ਦੀਪਗੜ੍ਹ ਦੇ ਵਿੱਚ ਇਹ ਜਹਾਜ਼ ਵਰਗੀ ਮਸ਼ੀਨ ਵਿਕਾਊ ਖੜੀ ਹੈ। ਜੇ ਕਿਸੇ ਸੱਜਣ ਨੇ ਖਰੀਦਣੀ ਹੈ, ਜਿਨ੍ਹਾਂ ਦੇ ਮਨ ਦੇ ਵਿੱਚ ਲਾਲਸਾ ਹੈ, ਚਾਹਨਾ ਹੈ ਵੀ ਕਣਕਾਂ ਦੀ ਜਿਹੜੀ ਵਢਾਈ ਹੈ ਥੋੜੇ ਟਾਈਮ ਤੱਕ ਸ਼ੁਰੂ ਹੋ ਜਾਣੀ ਹੈ, ਵੀ ਸੀਜ਼ਨ ਬਿਲਕੁਲ ਸਿਰ ਤੇ ਆ ਖੜਿਆ ਨਾ, ਸਾਨੂੰ ਕੋਈ ਵਾਜਬ ਰੇਟ ਦੇ ਵਿੱਚ ਗਾਰੰਟੀ ਵਾਲੀ ਮਸ਼ੀਨ ਚਾਹੀਦੀ ਹੈ, ਉਹਨਾਂ ਵਾਸਤੇ, ਉਹ ਕਿਸਾਨ ਭਰਾਵਾਂ ਵਾਸਤੇ ਸਪੈਸ਼ਲ ਵੀਡੀਓ ਲੈ ਕੇ ਆਏ ਆ ਪਿੰਡ ਦੀਪਗੜ੍ਹ ਦੇ ਵਿੱਚੋਂ, ਬਰਨਾਲੇ ਜ਼ਿਲ੍ਹੇ ਦੇ ਵਿੱਚੋਂ। ਅੱਜ ਨਾ ਆਪਾਂ ਬਾਈ ਰੇਸ਼ਮ ਦੇ ਘਰੇ ਆਏ ਹੋਏ ਆ। ਇਹ ਮਸ਼ੀਨ ਵਿਕਾਊ ਹੈ। ਜੇ ਕਿਸੇ ਸੱਜਣ ਨੇ ਮਸ਼ੀਨ ਦੇ ਮਾਲਕ ਬਣਨਾ, ਮਸ਼ੀਨ ਖਰੀਦਣੀ ਹੈ, ਲੈ ਫਿਰ ਵੀਡੀਓ ਨੂੰ ਸਕਿਪ ਨਾ ਕਰ ਦਿਓ, ਐਂਡ ਤੱਕ ਦੇਖਿਓ। ਤੁਹਾਨੂੰ ਕੱਲੀ ਕੱਲੀ ਚੀਜ਼ ਮਸ਼ੀਨ ਦੀ ਐਂ ਦਿਖਾ ਦਾਂਗੇ ਵੀ ਕਿਹੜੇ ਇੰਜਣ ਦੇ ਵਿੱਚ ਹੈ, ਟਾਇਰਾਂ ਦੀ ਕੀ ਕੰਡੀਸ਼ਨ ਹੈ, ਕਿੰਨੇ ਦੀ ਮਸ਼ੀਨ ਬਣੂ, ਕਿੰਨੀ ਕੁ ਚੱਲੀ ਹੋਈ ਹੈ, ਕਿੱਥੋਂ ਦਾ ਨੰਬਰ ਹੈ ਤੇ ਕੀ ਰੇਟ ਦੇ ਵਿੱਚ ਬਣਨੀ ਹੈ। ਪਹਿਲਾਂ ਆਪਾਂ ਮਿਲਦੀ ਹੈ। ਸਤਿ ਸ੍ਰੀ ਅਕਾਲ ਵੀਰੇ ਰੇਸ਼ਮ, ਕਿਵੇਂ ਹੋ?
ਠੀਕ ਹੈ ਜੀ।
ਤੇ ਮਸ਼ੀਨ ਆਪਣੇ ਲਈ ਵਿਕਾਊ ਆ ਬਾਈ?
ਹਾਂਜੀ ਹਾਂਜੀ।
ਪਿੰਡ ਤੁਹਾਡਾ ਪੈ ਗਿਆ ਦੀਪਗੜ੍ਹ।
ਦੀਪਗੜ੍ਹ, ਹਾਂਜੀ।
ਭਦੌੜ 3 ਕਿਲੋਮੀਟਰ ਉਰੋਂ?
ਹਾਂਜੀ, 3-4 ਕਿਲੋਮੀਟਰ ਬਾਟ ਹੈ।
ਤੇ ਮੈਨੂੰ ਇਹ ਦੱਸਿਓ, ਹੋਰ ਤੁਹਾਡੇ ਨੇੜੇ ਨੇੜੇ ਕਿਹੜੇ ਕਿਹੜੇ ਪਿੰਡ ਪੈ ਗਏ?
ਰਾਮਗੜ੍ਹ ਆ ਗਿਆ ਜੀ ਨਾਲ।
ਰਾਮਗੜ੍ਹ?
ਹਾਂਜੀ, ਭਦੌੜ ਆ ਗਿਆ ਸ਼ਹਿਰ ਇੱਧਰ ਹੀ।
ਰਾਮਗੜ੍ਹ ਕਿੰਨੀ ਦੂਰ ਹੈ?
ਰਾਮਗੜ੍ਹ ਵੀ 3-4 ਕਿਲੋਮੀਟਰ ਬਾਟ ਹੈ ਜੀ।
ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪਿੰਡ ਨੇ?
ਟੱਲੇ ਵਾਲਾ ਆ ਗਿਆ ਨਾਲ ਜੀ।
ਅੱਛਾ, ਟੱਲੇ ਵਾਲੇ ਦੇ ਪੁਲ ਜਿਹੜੇ ਮਸ਼ਹੂਰ ਨੇ।
ਟੱਲੇ ਵਾਲਾ ਪੁਲ, ਹਾਂਜੀ।
ਓਕੇ, ਤੇ ਹੁਣ ਜੇ ਕਿਸੇ ਸੱਜਣ ਨੇ ਬਰਨਾਲੇ ਤੋਂ ਆਉਣਾ ਹੋਵੇ?
ਹਾਂਜੀ।
ਬਰਨਾਲਾ ਤੁਹਾਨੂੰ ਕਿੰਨੀ ਦੂਰ ਹੈ?
ਬਰਨਾਲਾ ਪੈ ਜਾਂਦਾ 25-30 ਕਿਲੋਮੀਟਰ ਬਾਟ।
25-30 ਕਿਲੋਮੀਟਰ।
ਹਾਂਜੀ ਹਾਂਜੀ।
ਹੋਰ ਸ਼ਹਿਰ ਕਿਹੜਾ ਨੇੜੇ ਆ?
ਹੋਰ ਨਿਹਾਲ ਸਿੰਘ ਵਾਲਾ ਜੀ।
ਉਹ ਕਿੰਨੀ ਦੂਰ ਹੈ?
15-16 ਕਿਲੋਮੀਟਰ ਬਾਟ ਉਹ ਹੋਣਾ ਜੀ।
15-16 ਕਿਲੋਮੀਟਰ।
ਹਾਂਜੀ ਹਾਂਜੀ।
ਮਤਲਬ ਜੇ ਤਾਂ ਕਿਸੇ ਨੇ ਨਿਹਾਲ ਸਿੰਘ ਵਾਲੇ ਤੋਂ ਆਉਣਾ, ਉਹ ਆਵੇ ਟੱਲੇ ਵਾਲੇ ਦੇ ਪੁਲ ਹੋ ਕੇ?
ਹਾਂਜੀ ਹਾਂਜੀ। ਹਾਂਜੀ, ਨਹੀਂ, ਰਾਮਗੜ੍ਹ ਹੋ ਕੇ ਜੀ।
ਰਾਮਗੜ੍ਹ ਹੋ ਕੇ।
ਹੈਮਤਪੁਰੇ ਦੇ ਪੁਲ ਆ ਜਾਂਦੇ ਜੀ ਇੱਧਰ।
ਠੀਕ ਹੈ।
ਹਾਂਜੀ ਹਾਂਜੀ।
ਜੇ ਕਿਸੇ ਨੇ ਬਰਨਾਲੇ ਤੋਂ ਆਉਣਾ, ਉਹ ਆ ਜੇ ਭਦੌੜ ਹੋ ਕੇ।
ਪੱਖੋ ਕੈਂਚਨ ਜਾਂ ਭਦੌੜ ਹੋ ਕੇ ਆ ਜੇ ਤਾਂ ਵੀ ਠੀਕ ਹੈ ਜੀ, ਪੱਖੋ ਕੈਂਚਨ ਤੋਂ ਸਿੱਧਾ ਟੱਲੇ ਵਾਲੇ ਪੁਲ ਨੂੰ ਆ ਜੇ।
ਪੱਖੋ ਕੈਂਚੀ ਵੀ ਨੇੜੇ ਪੈ ਗਈ।
ਹਾਂਜੀ ਹਾਂਜੀ।
ਓਕੇ, ਤੇ ਬਈ ਇਹ ਜਿਹੜੀ ਮਸ਼ੀਨ ਆਪਣੇ ਲਵੇ ਵਿਕਾਊ ਹੈ, ਇਹ ਹੈਗੀ ਹੈ ਕਰਤਾਰ 4000, ਹਨਾ?
ਹਾਂਜੀ ਹਾਂਜੀ।
ਤੇ ਬਈ ਮੈਨੂੰ ਇਹ ਦੱਸਿਓ, ਇਹ ਮਸ਼ੀਨ ਤੁਸੀਂ ਨਵੀਂ ਕਢਵਾਈ ਸੀ ਜਾਂ ਫਿਰ ਚੱਲਦੀ ਲਈ ਸੀ?
ਨਹੀਂ, ਇਹ ਚੱਲਦੀ ਲੈਤੀ ਸੀ ਬਾਈ ਜੀ।
ਚੱਲਦੀ ਲਈ ਸੀ।
ਸੰਗਰੂਰ ਕੋਲੋਂ, ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਲਵੇ ਨੂੰ?
ਇਹਨੂੰ ਆਪਣਾ ਹੋ ਗਿਆ ਚੌਥਾ ਪੰਜਵਾਂ ਸੀਜ਼ਨ ਹੋ ਗਿਆ ਜੀ।
ਚੌਥਾ ਪੰਜਵਾਂ ਸੀਜ਼ਨ।
ਹਾਂਜੀ ਹਾਂਜੀ।
ਇਹਦਾ ਨੰਬਰ ਪੰਜਾਬ ਦਾ ਹੈ?
ਨਹੀਂ, ਸੰਗਰੂਰ ਦਾ ਨੰਬਰ ਹੈ ਜੀ।
ਸੰਗਰੂਰ ਦਾ ਹੀ ਨੰਬਰ ਹੈ।
ਹਾਂਜੀ।
ਫਿਰ ਤਾਂ ਲੋਕਲ ਮਸ਼ੀਨ ਹੈ।
ਹਾਂਜੀ।
ਤੇ ਬਈ ਤੁਸੀਂ ਚਲਾਈ ਹੈ, ਚੱਲ ਚਲਾਵੇ ਦੀ ਕਿਵੇਂ ਹੈ ਇਹ ਮਸ਼ੀਨ?
ਚੱਲ ਚਲਾਈ ਤੇ ਬਹੁਤ ਵਧੀਆ ਮਸ਼ੀਨ ਹੈ ਜੀ।
ਵਧੀਆ ਮਸ਼ੀਨ ਹੈ?
ਬਹੁਤ ਜ਼ਿਆਦਾ ਜੀ।
ਹੁਣ ਜਿਹੜਾ ਸੱਜਣ ਲੈ ਕੇ ਜਾਊ, ਜਿਹੜਾ ਕਿਸਾਨ ਭਰਾ ਲੈ ਕੇ ਜਾਊ, ਮਤਲਬ ਯਾਦ ਹੀ ਰੱਖੂ?
ਹਾਂਜੀ ਹਾਂਜੀ।
ਵੀ ਮਸ਼ੀਨ ਵਧੀਆ?
ਹਾਂਜੀ ਹਾਂਜੀ।
ਓਕੇ, ਤੇ 4-5 ਸੀਜ਼ਨ ਤੁਹਾਡੇ ਲਵੇ ਹੋ ਗਏ।
ਹਾਂਜੀ।
ਕੰਡੀਸ਼ਨ ਦੀ ਇਹ ਓਰੀਜਨਲ ਹੈ?
ਹਾਂਜੀ, ਕੰਡੀਸ਼ਨ ਦੀ ਜਮਾ ਬਿਲਕੁਲ ਓਰੀਜਨਲ ਹੈ ਜੀ।
ਠੀਕ ਹੈ, ਤੇ ਗੱਲ ਕਰਦੇ ਹਾਂ, ਸ਼ੁਰੂਆਤ ਕਰਦੇ ਹਾਂ ਆਪਾਂ ਫੀਡਰ ਤੋਂ। ਤੇ ਸਟੀਲੀ ਚਾਦਰ ਦੇ ਵਿੱਚ ਆ ਬਈ?
ਹਾਂਜੀ, ਹਾਂਜੀ।
ਵੈਸੇ ਕਰਤਾਰ ਆਉਂਦੀ ਸਟੀਲੀ ਚ ਆ ਨਾ?
ਹਾਂਜੀ ਹਾਂਜੀ।
ਬਈ ਆ ਫੱਟੀਆਂ ਫੁੱਟੀਆਂ ਦੀ ਸਾਰੀ ਚੈੱਕ ਕਰਵਾ ਦਿਓ।
ਫੱਟੀਆਂ ਦੀ ਸਾਰੀ ਚੈੱਕ ਕਰਵਾ ਦਿਓ।
ਫੱਟੀਆਂ ਪਿਛਲੇ ਵਾਰੀ ਬਦਲੀਆਂ, ਨਵੀਆਂ ਫੱਟੀਆਂ ਜੀ ਬਿਲਕੁਲ।
ਤੇ ਆਹ ਕੰਡੀਸ਼ਨ ਦੀ ਵੀ ਸਾਰੀ ਓਰੀਜਨਲ ਆ ਬਈ ਹੈ। ਬਈ ਤੁਸੀਂ ਮੈਂ ਇਹ ਚਲਾਉਂਦੇ ਇਹਨੂੰ ਪਿੰਡ 'ਚ ਹੀ ਹੋ ਜਾਂ ਬਾਹਰ ਬੂਰ ਲੈ ਕੇ ਜਾਂਦੇ ਸੀ?
ਨਹੀਂ ਨਹੀਂ, ਨੋਕਲੀ ਚੱਲਦੇ ਪਿੰਡ 'ਚ ਜੀ, ਬਾਹਰ ਤਾਂ ਅਸੀਂ ਕਿਤੇ ਗਏ ਨਹੀਂ ਜੀ।
ਅੱਛਾ, ਲੋਕਲ ਹੀ ਚਲਾਉਂਦੇ ਹੋ।
ਹਾਂਜੀ ਹਾਂਜੀ, ਨੋਕਲੀ ਜੀ।
ਕਿੰਨਾ ਕੁ ਰਕਬਾ ਇਹਦੇ ਨਾਲ ਮਤਲਬ ਕੱਟਿਆ ਜਿਵੇਂ ਕਹਿ ਦਈਏ?
ਮੰਨ ਕੇ ਚਲੋ ਜੀ 200 ਕਿੱਲਾ, ਮੰਨ ਕੇ ਚਲੋ 210 20 ਕਿੱਲੇ ਉੱਤੇ ਜੀ।
200 ਤੋਂ ਸਵਾ ਕੁ 200 ਮੰਨ ਲਈਏ ਵੱਧ ਤੋਂ ਵੱਧ ਵੀ ਇਹਦੇ ਨਾਲ ਇੱਕ ਸੀਜ਼ਨ ਦੇ ਵਿੱਚ ਕੱਟ ਕਰਦੇ ਹੋ।
ਹਾਂ ਹਾਂਜੀ, ਸਵਾ ਵੱਧ ਤੋਂ ਵੱਧ ਸਵਾ ਕੁ 200 ਕਿੱਲਾ ਜੀ। ਹਾਂਜੀ ਹਾਂਜੀ ਹਾਂਜੀ।
ਓਕੇ, ਇਹਦੇ ਨਾਲ ਹੈ ਕੀ ਕੁਛ ਮੈਨੂੰ ਉਹ ਵੀ ਦੱਸਿਓ ਕਰਾਂ, ਜਿਵੇਂ SMS ਵਗੈਰਾ ਹੁੰਦਾ ਹੈ ਉਹ ਹੈ ਨਹੀਂਗਾ?
ਨਹੀਂ, SMS ਹੈ ਨਹੀਂ ਨਾਲ ਜੀ ਇਹਦੇ। ਨਹੀਂ, SMS ਹੈ ਨਹੀਂ।
ਓਕੇ, ਟੂਲ ਕਿੱਟ ਵਗੈਰਾ ਉਹ ਸਾਰਾ ਕੁਝ ਹੈਗਾ।
ਹਾਂਜੀ ਹਾਂਜੀ, ਉਹ ਸਾਰਾ ਕੁਛ ਆ ਜੀ। ਹਾਂਜੀ ਹਾਂਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਇਹਦੇ ਟਾਇਰ ਜੀ 85 90 ਪੈਸੇ ਆ ਟਾਇਰ ਜੀ ਇਹਦੇ।
ਹਾਂ, ਫਰੰਟ ਟਾਇਰ 85 90 ਪੈਸੇ ਪਏ ਨੇ ਬਾਈ, MRF ਦੇ ਟਾਇਰ ਨੇ।
ਹਾਂਜੀ ਹਾਂਜੀ, MRF ਦੇ ਟਾਇਰ ਆ ਜੀ। ਹਾਂਜੀ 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 ਹਾਂਜੀ
ਰਿਮਾਂ ਦੀ ਚੈੱਕ ਕਰਵਾ ਦੀ ਵੀਰੇ ਪ੍ਰਗਟ, ਰਿਮਾਂ ਦੀ ਚੈੱਕ ਕਰਵਾ ਦੋ। ਤੇ ਇਹ ਕਿੰਨੇ ਸਣ ਚ ਪਵਾਏ ਹੋਣੇ ਆ ਬਾਈ ਟਾਇਰ? ਇਹਨਾਂ ਦੇ ਮਾਰਕਾ ਵਗੈਰਾ ਵੀ ਹੋਣਾ। 21 ਚ ਪਏ ਹੋਏ ਹਨਾ, 21 ਚ ਟਾਇਰ ਪਏ ਆ, 5-7% ਆ ਜਿਵੇਂ ਕਹਿੰਦੀ ਟਾਇਰ ਘਸੇ ਹੋਏ ਆ।
ਹਾਂਜੀ ਹਾਂਜੀ, 21 ਦੇ ਮਾਰ ਕੇ।
ਤੇ ਆਹ ਐਲੀਵੇਟਰਾਂ ਦੀ ਵੀ ਚੈੱਕ ਕਰਵਾ ਦੇ ਬਾਈ।
ਸਾਰੇ ਬੈਰਿੰਗ ਬਾਈ, ਕੋਈ ਨਵੇਂ ਬੈਰਿੰਗ ਆ ਗਏ, ਬੈਰਿੰਗ ਕੋਈ ਬਦਲਣ ਦੀ ਲੋੜ ਨਹੀਂ ਜੀ ਜਮਾਂ ਜੀ।
ਆਹ ਕੰਡੀਸ਼ਨ ਦਾ ਓਰੀਜਨਲ ਹੀ ਆ ਕੰਡੀਸ਼ਨ ਦਾ ਸਾਰਾ। ਅੱਛਾ, ਬੈਰਿੰਗ ਵਗੈਰਾ ਬਾਈ ਦੇਖ, ਬਾਈ ਕਹਿੰਦਾ ਸਾਰੇ ਬੈਰਿੰਗ ਵੀ ਨਵੇਂ ਪਏ ਹੋਏ ਆ।
ਸਾਰੇ ਨਵੇਂ ਬੈਰਿੰਗ ਆ ਜੀ ਪਾਏ ਵੇ ਜੀ।
ਆਹ ਪੱਖੇ ਪੁੱਖੇ ਦੀ ਵੀ ਇੱਥੋਂ ਚੈੱਕ ਕਰਵਾ ਦਿਓ ਹੈਂ।
ਹਾਂਜੀ ਹਾਂਜੀ,
ਤੇ ਸਾਰੀਆਂ ਜੇ ਪੁਲੀਆਂ ਵਗੈਰਾ ਕਹਿ ਦਈਏ ਘੈਂਟ ਨੇ ਹਨਾ ਜੀ।
ਸਾਰੇ ਜੀ। ਹਾਂਜੀ ਹਾਂਜੀ।
ਤੇ ਆਹ ਕੰਡੀਸ਼ਨ ਦੀ ਬਾਈ ਉੱਪਰੋਂ ਚੈੱਕ ਕਰਵਾ ਦਿਓ ਇਧਰਲੇ ਪਾਸੇ।
ਇਹਦੇ ਜਿਹੜੇ ਪੱਲੇ ਆਪਣੇ ਸਾਈਡ ਵਾਲੇ ਸੀਲ ਨਾ ਜੀ, ਉਹ ਆਪਣੇ ਲਾਹ ਕੇ ਅੰਦਰ ਰੱਖੀਆਂ ਪਈਆਂ, ਉਵੇਂ ਲਾਹ ਤੀਆਂ ਸੀਗੀਆਂ ਜੀ।
ਹਾਂ, ਅੱਛਾ, ਜਿਹੜੇ ਪੱਲੇ ਹੁੰਦੇ ਆ ਉਰੇ ਉਹ ਆਪਾਂ ਨਾਲ ਦਵਾਂਗੇ।
ਹਾਂਜੀ ਹਾਂਜੀ ਹਾਂਜੀ, ਨਾਲ ਦੇਵਾਂਗੇ ਜੀ, ਉਹ ਤਾਂ ਜੀ ਉਵੇਂ ਹੀ ਪਏ ਆ ਜੀ ਪੱਲੇ ਜੀ ਸਾਈਡ ਵਾਲੇ ਸੀਲ ਨਾ ਜੀ।
ਠੀਕ ਆ। ਤੇ ਆਹ ਕੰਡੀਸ਼ਨ ਵਗੈਰਾ ਵੀਰੇ ਸਾਰੀ ਚੈੱਕ ਕਰਵਾ ਦਿਓ, ਏਅਰ ਟੈਂਕੀ ਚੈੱਕ ਕਰਵਾ ਦਿਓ ਹੈਂ। ਉਹ ਤੋਂ ਬਾਅਦ ਆਹ ਟਾਇਰ, ਅੱਛਾ ਇਹ ਨਾਲ ਦੇ ਨੇ ਯਾਰ, ਨਾਲ ਦੇ ਟਾਇਰ ਵੀ ਬਹੁਤ ਖੜੇ ਆ ਬਾਈ।
ਆਹ ਟਾਇਰ ਨਾਲ ਦੇ ਆ ਜੀ, ਨਾਲ ਦੇ ਟਾਇਰ ਆ ਜੀ ਇਹ। ਹਾਂਜੀ ਹਾਂਜੀ।
ਰਿਮਾਂ ਰੂਮਾਂ ਦਾ ਕਰਾਈ ਵੀਰੇ ਚੈੱਕ ਲੈ। ਜੈਕਾ ਜੋਕਾਂ ਦੀ ਉਸਤਾਦ ਕਿਵੇਂ ਆ ਮਸ਼ੀਨ?
ਜੇਕਰ ਕੋਈ ਜਮਾ ਓਕੇ ਆ ਜੀ, ਕੋਈ ਨੁਕਸ ਨਹੀਂ ਪੂਰਾ ਵੀ 1% ਦਾ ਵੀ।
ਜੈਕਾ ਜੋਕ ਸਾਰੇ ਓਕੇ ਆ? ਓਕੇ, ਤੇ ਇਧਰੋਂ ਆ ਜਾ ਬਈ, ਆ ਟੈਂਕੀ ਟੂੰਕੀ ਦੀ ਕੰਡੀਸ਼ਨ ਸਾਰੀ ਚੈੱਕ ਕਰਵਾ ਦਿਓ। ਆਹ ਪ੍ਰਗਟ ਪੂਛ ਦੀ ਚੈੱਕ ਕਰਵਾਈ ਬਈ। ਅੱਗਿਓਂ ਤਾਂ ਬੰਦਾ ਸਾਂਭ ਲੈਂਦਾ ਹੁੰਦਾ, ਸਭ ਤੋਂ ਪਹਿਲਾਂ ਨਾ ਇਹ ਬਹੁਤ ਝੰਜਟ 'ਚ ਫਸਦੀ ਹੈ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਇਹ ਵੀ ਕੰਡੀਸ਼ਨ ਦੀ ਸਾਫ਼ ਹੀ ਆ ਬਈ ਹਨਾ। ਇਹ ਬਾਈ ਤੁਸੀਂ ਆਪ ਚਲਾਉਂਦੇ ਸੀ ਕਿ ਡਰਾਈਵਰ ਡਰੂਵਰ ਚਲਾਉਂਦੇ ਆ?
ਹਾਂਜੀ ਹਾਂਜੀ। ਨਹੀਂ, ਡਰਾਈਵਰ ਹੀ ਸੀਗੇ ਬਾਈ ਜੀ।
ਅੱਛਾ, ਡਰਾਈਵਰ ਹੀ ਚਲਾਉਂਦੇ ਸੀ।
ਹਾਂਜੀ ਹਾਂਜੀ।
ਓਕੇ, ਫੋਰਮੈਨ ਇਹ ਕਹਿੰਦੀ ਵੀ ਘੈਂਟ ਰੱਖੇ ਹੋਏ ਨੇ ਤੁਹਾਡੇ ਹਨਾ ਬਾਈ।
ਹਾਂ, ਪੂਰਾ ਵਧੀਆ ਸੀ ਫੋਰਮੈਨ ਜੀ ਆਪਣਾ ਡਰਾਈਵਰ ਨਾਲ ਜੀ।
ਸਟਾਫ ਵਾਕਰਾਂ ਦੀ ਚੈੱਕ ਕਰਵਾਈ ਪ੍ਰਗਟ, ਹਲੇ ਪੰਜ ਸਟਾਫ ਵਾਕਰਾਂ ਦੇ ਵਿੱਚ ਸਾਰੀ ਕੰਡੀਸ਼ਨ ਚੈੱਕ ਕਰਵਾ ਦਿਓ। ਸਟਾਫ ਵਾਕਰ ਵਾਲੇ ਗੁੱਟਕੇ ਹੈ, ਝਾਰਨੇ ਝੂਰਨੇ ਸਾਰੇ ਦਿਖਾ ਦਿਓ।
ਹਾਂਜੀ।
ਤੇ ਆਹ ਹੁੱਕ ਵੀ ਚੈੱਕ ਕਰਵਾ ਦਿਓ। ਲੈ ਆਹ ਦੇਖ, ਆਹ ਤੁਸੀਂ ਨਾ ਨੋਟ ਕਰਿਓ, ਜੇ ਇਹ ਨਾ ਬਾਹਰ MP UP ਚੱਲੀ ਹੁੰਦੀ ਇਹਦਾ ਆਠਾ ਬਣਿਆ ਪਿਆ ਹੁੰਦਾ। ਦੇਖੋ ਜਮਾ ਛੱਲਾ ਪਿਆ, ਹਿੱਸੇ ਦਾ ਚੈੱਕ ਕਰਵਾ ਦਿਓ ਬਾਈ। ਤੇ ਇਧਰਲੇ ਪਾਸੇ ਵੀ ਆ ਜਾ ਬਾਈ, ਹੁਣ ਇਧਰਲੇ ਟਾਇਰ ਦੀ ਵੀ ਕੰਡੀਸ਼ਨ ਚੈੱਕ ਕਰਵਾ ਦੇ, ਨਾਲ ਦੇ ਬਾਈ ਕਹਿੰਦਾ ਟਾਇਰ ਆ। ਤੇ ਆਹ ਸਾਰੀ ਚੈੱਕ ਕਰਵਾ ਦਿਓ। ਇਹ ਚ ਉਸਤਾਦ ਜੀ ਇੰਜਨ ਕਿਹੜਾ ਇਹਦੇ ਵਿੱਚ?
ਮੈਂ ਇਹ ਲਾਲ ਹਿੰਨੂ ਇੰਜਨ ਆ ਜੀ, ਪੇਟੀ ਬੰਦ ਜੀ।
ਲਾਲ ਹਿੰਨੋ ਪੇਟੀ ਬੰਦ ਇੰਜਨ ਹੈ।
ਹਾਂ, ਹਾਂਜੀ ਹਾਂਜੀ ਹਾਂਜੀ।
ਓਕੇ, ਇਹ ਓਨਰ ਕਿਵੇਂ ਹੋਣੀ ਹੈ? ਤੁਹਾਡੇ ਨਾਮ ਆਰਸੀ ਜਾਂ ਐਫੀਡੇਵਿਟਾਂ ਤੇ ਆ?
ਨਹੀਂ, ਇਹ ਦੂਜੇ ਨਾ ਜੀ ਹੋਣੀ ਜੀ ਹੁਣ ਜੀ।
ਅੱਛਾ, ਦੂਜੇ ਨਾਮ ਆਰਸੀ ਹੈ ਇਹਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਆ ਬਈ ਉੱਗਰ ਦੀ ਵੀ ਚੈੱਕ ਕਰਵਾ ਦਿਓ, ਆਹ ਉੱਗਰ ਦੀ ਸਾਰੀ ਚੈੱਕ ਕਰਵਾ ਦਿਓ। ਆਹ ਸਾਰਾ ਪੁਲੀਆਂ ਪਾਲੀਆਂ ਬੈਲਟਾਂ ਬੋਲਟਾਂ ਸਾਰੀ ਦਿਖਾ ਦਿਓ। ਲੈ ਹੁਣ ਬਈ ਇਹਦਾ ਕੰਮਕਾਰ ਦੀ ਕਿਵੇਂ ਆ, ਮਤਲਬ ਇਸ ਟਾਈਮ ਇਹ ਜੇ ਕਹਿ ਦਈਏ ਆਪਾਂ?
ਕੰਮ ਕਰਦਾ ਜੀ ਸਾਰਾ ਇਹਦਾ ਓਕੇ ਹੋਇਆ ਬਾਈ ਜੀ।
ਸਾਰੇ ਓਕੇ ਹੋਇਆ ਹੋਇਆ?
ਹਾਂਜੀ, ਜਮਾ ਜੀ। ਰੇਡੀਏਟਰ ਦਾ ਵੀ ਮਾੜਾ ਜਿਹਾ ਜੀ ਗਰਮ ਹੁੰਦੀ ਮਸ਼ੀਨ, ਉਹ ਵੀ ਨਵਾਂ ਪਾਤਾ ਸੀ ਬਿੰਦਰ ਭਦੌੜ ਤੋਂ, ਵਧੀਆ ਪੂਰਾ ਮਸ਼ਹੂਰ ਹੈ ਜੀ ਉਹ।
ਅੱਛਾ, ਰੇਡੀਏਟਰ ਇਹਦਾ ਨਵਾਂ ਪਾਤਾ?
ਜਮਾ ਨਵਾਂ ਜੀ, ਨਵਾਂ ਜੀ।
ਬਿੰਦਰ ਭਦੌੜ ਤੋਂ?
ਹਾਂਜੀ ਹਾਂਜੀ।
ਓਕੇ, ਭਦੌੜ ਵਾਲਾ ਮਿਸਤਰੀ ਫਿਰ ਮਸ਼ਹੂਰ ਹੈ।
ਪੂਰਾ ਮਸ਼ਹੂਰ ਆ ਬਿੰਦਰ ਜੀ ਰੇਡੀਏਟਰ ਦਾ ਜੀ।
ਉਹ ਆ ਗਿਆ ਇਹਦਾ ਆਪਣਾ ਕਟਰ ਬਈ ਹੈ।
ਹਾਂਜੀ ਹਾਂਜੀ।
ਆਪ ਇਹਦੀ ਵੀ ਕੰਡੀਸ਼ਨ ਦਿਖਾ ਦਈਏ। ਮੋਟਰ ਵਾਲਾ ਕਟਰ ਹੈ। ਤੇ ਆਹ ਟੈਨਾਂ ਟੂਨਾ ਸਾਰੀਆਂ ਚੈੱਕ ਕਰਵਾ ਦਿਓ।
ਸਭ ਸਾਰਿਆਂ ਦੀ ਨਵੀਆਂ ਪਾਈਆਂ ਮੈਂ ਟਾਈਨਾਂ ਵੀ, ਫਿੰਗਰਾਂ ਵੀ ਨਵੀਆਂ ਬਿਲਕੁਲ ਜੀ।
ਹਾਂ, ਟੈਨਾਂ ਸਾਰੀਆਂ ਨਵੀਆਂ, ਬਲੇਡ ਬਲੂਡ ਵੀ ਨਵੀਂ ਨੇ ਬਈ।
ਹਾਂਜੀ ਹਾਂਜੀ ਹਾਂਜੀ।
ਇਹ ਬਲੇਡ ਪਾਉਣ ਤੋਂ ਬਾਅਦ ਚਲਾਈ ਨਹੀਂ ਇਹ?
ਨਹੀਂ, ਇਹ ਫਿਰ ਖੜਾ ਕੇ ਨਾ ਉਹਦੇ ਕਰਕੇ ਮਾੜਾ ਜਿਹਾ ਤਰਪਾਲ ਨਾਲ ਢਕੀ ਵੀ ਸੀਗੀ, ਜੰਗਾਲ ਜੀ ਮਾੜੀ ਮਾੜੀ ਪੜ ਜਾਂਦੀ ਹੈਗੀ।
ਅੱਛਾ,
ਜਦੋਂ ਚੱਲ ਪਈ ਉਦੋਂ ਬਿਲਕੁਲ ਜਮਾ ਐਂ ਨਿਕਲੇ ਹੁਣ ਨਵਿਆਂ ਕੋਈ ਜੀ।
ਨਵੀਆਂ ਵੀ ਨਿਕਲਣ ਨੂੰ ਮੈਂ ਕਹਣਾ ਕਸੇ ਨਹੀਂ ਹੋਏ, ਮੈਂ ਤਾਂ ਉਹ ਚੀਜ਼ ਦੇਖ ਰਿਹਾ।
ਹਾਂਜੀ ਹਾਂਜੀ।
ਤੇ ਬਈ ਅੰਦਰੋਂ ਆਹ ਚਾਦਰ ਚੂਦਰ ਸਾਰੀ, ਆਹ ਚਾਦਰ ਨਾਲ ਦੀ ਇੱਕ ਬਈ ਚੇਂਜ ਕਰਾਈ ਹੋਈ ਆ?
ਨਹੀਂ, ਕਟਰ ਦਾ ਕੰਮ ਕਰਾਇਆ ਸੀਗਾ ਸਾਰਾ ਜੀ ਵਧੀਆ ਪੂਰਾ।
ਅੱਛਾ, ਕੰਮ ਕਰਵਾਇਆ ਤੀ ਕਟਰ ਦਾ।
ਹਾਂਜੀ ਹਾਂਜੀ।
ਓਕੇ, ਕਿਉਂਕਿ ਚਾਦਰ ਤਾਂ ਮੈਂ ਕਿਹਾ ਜਮੀ ਨਵੀਂ ਪਈ ਹੈ ਨਾ।
ਸਾਰਾ ਰੈਡੀ ਆ ਜੀ। ਹਾਂਜੀ ਹਾਂਜੀ।
ਤੇ ਉਹਦਾ ਰੀਰ ਰੂਲ ਸਾਰੀ ਕਹਿੰਦੀ ਘੈਂਟ ਪਈ ਆ ਹਨਾ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਇਹਦਾ ਉੱਪਰੋਂ ਵੀ ਟੈਂਕੀ ਟੂੰਕੀ ਦਿਖਾ ਕੇ ਆਈਏ ਸਾਰੀ।
ਹਾਂਜੀ ਹਾਂਜੀ, ਦਿਖਾਓ ਜੀ ਉੱਪਰੋਂ ਵੀ।
ਤੇ ਲੈ ਵੀਰੇ ਹੁਣ ਨਾ ਟੈਂਕੀ ਵੀ ਦਿਖਾ ਕੇ ਆਉਣੇ ਆ ਤੁਹਾਨੂੰ, ਇੰਜਣ ਦੀ ਕੰਡੀਸ਼ਨ ਵੀ ਦਿਖਾਉਣੇ ਆ ਤੁਹਾਨੂੰ ਨਾ, ਇਹਦਾ ਕੈਬਨ ਵੀ ਚੈੱਕ ਕਰਵਾਉਣੇ ਆ ਓਪਨ ਸਾਰਾ, ਛਤਰੀ ਵਗੈਰਾ ਸਾਰਾ ਕੁਝ ਦਿਖਾ ਕੇ ਆਵਾਂਗੇ, ਜੁੜੇ ਰਹੋ।
ਇੰਜਨ 'ਚ ਵੀ ਗੌਰ ਮਰਾਓ ਜੀ। ਹਾਂਜੀ ਹਾਂਜੀ।
ਤੇ ਆਹ ਛਤਰੀ ਵਗੈਰਾ ਵੀ ਸਾਰੀ ਸਾਫ਼ ਪਈ ਆ। ਤੇ ਜੇ ਗੱਲ ਕਰ ਲਈਏ ਇਹਦੀ ਟੈਂਕੀ ਦੀ, ਆਹ ਟੈਂਕੀ ਵੀ ਚੰਗੀ ਤਰ੍ਹਾਂ ਸਾਰੀ ਚੈੱਕ ਕਰ ਲਓ। ਤੇ ਇੱਧਰਲੇ ਪਾਸੇ ਤੁਹਾਨੂੰ ਇੰਜਣ ਦੀ ਕੰਡੀਸ਼ਨ ਵੀ ਦਿਖਾ ਦਿੰਦੇ ਆ। ਲਾਲ ਹੀਨੋ ਇੰਜਣ ਆ ਬਾਈ ਹਨਾ।
ਹਾਂਜੀ ਹਾਂਜੀ।
ਰੇਡੀਏਟਰ ਜਮਾ ਨਵਾਂ ਲੱਗਿਆ ਹੋਇਆ ਹੈ।
ਜਮਾ ਨਵਾਂ ਜੀ ਰੇਡੀਏਟਰ।
ਓਕੇ, ਉਹ ਇੰਜਣ ਉਂਜਣ ਦੀ ਤਾਂ ਓਕੇ ਆ ਪੂਰੀ।
ਜਮਾ ਓਕੇ ਆ ਜੀ, ਇੱਕ ਪੈਸੇ ਦਾ ਨੁਕਸ ਵੀ ਨਹੀਂ ਭੋਰਾ ਵੀ ਜਮਾ ਇੰਜਨ ਦੀ।
ਓਕੇ ਓਕੇ। ਤੇ ਲੈ ਹੁਣ ਆਹ ਛਤਰੀ ਦੀ ਤੇ ਆਹ ਫਰਸ਼ ਫੁਰਸ਼ ਦੀ ਸਾਰੀ ਚੈੱਕ ਕਰਵਾ ਦਿੰਦੇ ਆ। ਲਾਲ ਹੀਨੋ ਤਾਂ ਬਾਈ ਪੇਟੀ ਬੰਦ ਇੰਜਣ ਆ ਬਾਈ ਹਨਾ।
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਵੀ ਦਿਖਾਤੀ, ਨੰਬਰ ਵੀ ਪੰਜਾਬ ਦਾ।
ਹਾਂਜੀ
ਤੇ ਪ੍ਰਗਟ ਇੱਧਰ ਆਇਓ ਵੀਰੇ, ਆਹ ਮੂਹਰਲਾ ਵੀ ਸਾਰਾ ਚੈੱਕ ਕਰਵਾ ਦਿਓ, ਹਿੱਸਾ ਵਗੈਰਾ ਸਾਰਾ ਚੈੱਕ ਕਰਵਾ ਦਿਓ, ਗੇਅਰ ਬਾਕਸ ਵੀ ਦਿਖਾ ਦਿਓ ਕਰਾਂ। ਤੇ ਮੈਨੂੰ ਇਹ ਦੱਸਿਓ ਬਈ, ਮਾਡਲ 15 ਹਨਾ, ਇਹਦੀ ਡਿਮਾਂਡ ਆਪਾਂ ਨੇ ਕੀ ਰੱਖੀ ਹੈ ਰੇਸ਼ਮਾ?
ਹਾਂਜੀ ਹਾਂਜੀ। ਡਿਮਾਂਡ ਪੂਰਾ 13 ਲੱਖ ਰੁਪਏ ਰੱਖਿਆ ਜੀ।
13 ਲੱਖ ਰੁਪਈਆ।
ਹਾਂਜੀ ਹਾਂਜੀ।
ਓਕੇ, ਮਤਲਬ ਇਹ ਹੁੰਦਾ ਹੈ, ਇਹ ਵੀਡੀਓ ਬਹੁਤ ਦੂਰ ਤੱਕ ਚਲੀ ਜਾਣੀ ਆ।
ਹਾਂਜੀ ਹਾਂਜੀ।
ਸੱਜਣ 200 ਕਿਲੋਮੀਟਰ ਤੋਂ ਵੀ ਆ ਸਕਦੇ ਆ, 50 ਕਿਲੋਮੀਟਰ ਤੋਂ ਵੀ ਆ ਸਕਦੇ ਆ, 500 ਤੋਂ ਵੀ ਆ ਸਕਦੇ ਆ।
ਹਾਂਜੀ ਹਾਂਜੀ।
ਕਿੰਨਾ ਕੁ ਮਾਣ ਤਾਣ ਕਰ ਦੇਗਾ ਮਤਲਬ ਮੌਕੇ ਤੇ? ਮਨ ਦੇ ਵਿੱਚ ਕਿਵੇਂ ਜੀ ਸੋਚਿਆ ਵੀ ਆਪਾਂ ਇੰਨੇ ਕੁ ਦੀ ਦੇ ਦਈਏ?
ਮਾਨਤਾਨ ਕਰ ਦਾਂਗੇ ਥੋੜ੍ਹਾ ਬਹੁਤ।
ਮਾਣ ਤਾਣ ਕਰ ਦੇਗਾ, ਮੋੜਦਾ ਤਾਂ ਨਹੀਂ?
ਨਹੀਂ ਮੋੜਦੇ, ਕਰ ਦਾਂਗੇ 10,000 ਤੱਕ ਮਾਨਤਾਨ ਜਾਂਦੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ ਕਰਾਂ।
ਮੋਬਾਈਲ ਨੰਬਰ 99152 ਜੀ 01521।
ਹਾਂ, 01521, ਪਿੰਡ ਪੈ ਗਿਆ ਦੀਪਗੜ, ਜ਼ਿਲ੍ਹਾ ਪੈ ਜਾਂਦਾ ਬਰਨਾਲਾ, ਭਦੌੜ ਤੋਂ 3 ਕਿਲੋਮੀਟਰ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ, 3-4 4 ਕਿਲੋਮੀਟਰ ਲਾ ਲਓ, ਤਿੰਨ ਲਾ ਲਓ।
ਹਾਂ, ਤੇ ਲੈ ਮਿੱਤਰੋ ਆਜੋ, ਜੇ ਕਿਸੇ ਸੱਜਣ ਨੇ ਕਰਤਾਰ ਮਸ਼ੀਨ ਦੇ ਮਾਲਕ ਬਣਨਾ ਨਾ, ਕੰਮਕਾਰ ਦੀ ਪੂਰੀ ਓਕੇ ਹੈ, ਕੰਡੀਸ਼ਨ ਤੁਹਾਨੂੰ ਸਾਰੀ ਦਿਖਾਤੀ, ਬਾਕੀ ਚੱਲ ਚਲਾਵੇ ਦੀ ਤੁਸੀਂ ਜਦੋਂ ਟਰਾਈ ਲਾਉਂਗੇ ਤੁਹਾਨੂੰ ਸਾਰਾ ਜੱਜ ਹੋਈ ਜਾਣਾ ਹਨਾ।
ਹਾਂਜੀ ਹਾਂਜੀ।
ਤੇ ਜੇ ਕਿਸੇ ਵੀ ਸੱਜਣ ਨੇ ਖਰੀਦਣੀ ਆ ਫਟਾਫਟ ਆਜੋ। ਬਈ ਆਪਣਾ ਘਰ ਕਿੱਥੇ ਜੇ ਪੈ ਗਿਆ ਇਹ?
ਇਹ ਆਪਣਾ ਬਾਰਡਰ ਬੱਸ ਆ ਜਾਂਦਾ, ਰਾਮਗੜ੍ਹ ਨੂੰ ਰੋਡ ਜਾਂਦਾ ਜੀ ਆਪਣਾ ਦੀਪਗੜ੍ਹ ਤੋਂ, ਬਾਰਡਰ ਬੱਸ ਦੇ ਕੋਲ ਹੀ ਹੈ ਜੀ ਬਸ।
ਓਕੇ, ਦੀਪਗੜ੍ਹ ਤੋਂ ਰਾਮਗੜ੍ਹ ਰੋਡ ਦੇ ਉੱਪਰ ਵਾਟਰ ਬਾਕਸ ਦੇ ਨੇੜੇ ਪੈ ਜਾਂਦਾ।
ਹਾਂਜੀ ਹਾਂ। ਹਾਂਜੀ ਹਾਂਜੀ।
ਠੀਕ ਹੈ। ਤੇ ਲੈ ਮਿੱਤਰੋ ਕਰੋ ਸੰਪਰਕ ਜੇ ਕੋਈ ਸੱਜਣਾ ਕੰਬਾਈਨ ਖਰੀਦਣ ਦਾ ਚਾਹਵਾਨ।